ਪੰਜਾਬ ਤੋਂ Italy ਗਏ ਇਸ ਵੀਰ ਨੇ ਗਾਵਾਂ ਦੇ ਸ਼ੈੱਡ ਵਿੱਚ ਕੰਮ ਕਰਦਿਆਂ ਦੀ ਵੀਡੀਓ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਕੀਤੀ ਸੀ, ਜਿਸ ਤੇ ਪੰਜਾਬ ਤੋਂ ਇੱਕ ਮੁੰਡੇ ਨੇ ਕਮੈਂਟ ਕਰਦੇ ਹੋਏ ਕਿਹਾ ਕਿ ਪੰਦਰਾਂ ਵੀਹ ਲੱਖ ਲਗਾ ਕੇ ਤੂੰ Italy ਜਾ ਕੇ ਕਿਸੇ ਦੇ ਥੱਲੇ ਕੰਮ ਕਰ ਰਿਹਾ ਹੈ, ਉਹੀ ਪੰਦਰਾਂ ਵੀਹ ਲੱਖ ਲਗਾ ਕੇ ਇੰਡੀਆ 'ਚ ਕੰਮ ਕਰ ਲੈਂਦਾ। ਮੁੰਡੇ ਦੇ ਕਮੈਂਟ ਤੇ ਗਰਮ ਹੁੰਦੇ ਹੋਏ Italy ਵਾਲੇ ਵੀਰ ਨੇ ਕੀ ਜਵਾਬ ਦਿੱਤਾ, ਦੇਖੋ ਅੱਗੇ ਪੂਰੀ ਵੀਡੀਓ ਤੇ ਸ਼ੇਅਰ ਵੀ ਜ਼ਰੂਰ ਕਰਿਓ।
ਤਾਰ ਇੱਕ ਨਾ ਵੀਰ ਨੇ YouTube ਦੇ ਉੱਤੇ ਆਪਾਂ ਜਿਹੜੀ ਵੀਡੀਓ ਪਾਈ ਕੰਮ ਕਰਦੇ ਦੀ, ਉਹਨੇ ਕਮੈਂਟ ਮਾਰਿਆ ਕਿ ਤੁਸੀਂ ਇੱਥੇ ਕੰਮ ਕਰ ਲੈਂਦੇ ਤੇ ਉੱਥੇ ਜਾ ਕੇ ਕਿਸੇ ਦੇ ਥੱਲੇ ਲੱਗ ਕੇ ਕੰਮ ਨਾ ਕਰਦੇ ਨੌਕਰ ਬਣ ਕੇ। ਉਹ ਵੀਰ ਨੂੰ ਜਵਾਬ ਆ ਮੇਰਾ ਕਿ ਬਾਈ ਪਹਿਲਾਂ ਤਾਂ ਮੈਂ ਉੱਥੇ ਕੰਮ ਕਰਦਾ ਦਸ ਲੱਖ, ਮੈਂ ਵੀਹ ਲੱਖ ਲਾਇਆ, ਚੱਲ ਮੰਨ ਲਾ ਵੀਹ ਲੱਖ ਲਾ ਕੇ ਮੈਂ ਬਾਹਰ ਆਇਆ। ਮੈਂ ਪਹਿਲਾਂ ਦਸ ਲੱਖ ਲਾ ਕੇ ਉੱਥੇ ਜਗ੍ਹਾ ਲੈਂਦਾ, ਠੀਕ ਹੈ, ਫਿਰ ਮੈਂ ਦਸ ਲੱਖ ਦੇ ਡੰਗਰ ਪਾਉਂਦਾ, ਜਾਨਵਰ ਪਾਉਂਦਾ ਹੈ, ਤੇ ਫਿਰ ਮੈਂ ਕੰਮ ਕਰਦਾ। ਤਾਂ ਸਾਲਿਓ ਕੀ ਗਰੰਟੀ ਕਿ ਉੱਥੋਂ ਮੈਨੂੰ ਭੈਣ ਜਦੋਂ ਵੀਹ ਲੱਖ ਲਾ ਕੇ ਤੇ ਫਿਰ ਮੈਨੂੰ ਮਹੀਨੇ ਦਾ ਦੋ ਲੱਖ ਬਣ ਜਾਣਾ ਸੀ। ਮਹੀਨੇ ਦਾ ਦੋ ਲੱਖ ਕਮਾਉਣਾ ਤੇ ਰਹਿائش ਵੇਖੋ ਭੈਣ ਜੋ ਅਗਲੇ ਨੇ ਜਮਾਈਆਂ ਵਾਂਗੂ ਰੱਖਿਆ। ਫਿਰ ਰੋਜ਼ ਰੈਸਟੋਰੈਂਟ 'ਚ ਬਰਾਬਰ ਬਹਾ ਕੇ ਰੋਟੀ ਦਿੰਦੇ, ਕਿਸੇ ਨੇ ਥੱਲੇ ਲਾ ਕੇ ਕੰਮ ਨਹੀਂ ਕਰਾਉਂਦੇ। ਬੰਦੇ ਦੀ ਬੰਦੇ ਨਾਲ ਕਦਰ ਕਰਦੇ। ਇੰਡੀਆ ਨਹੀਂ ਹੈਗਾ ਕਿ ਭੈਣ ਜੋ ਇੱਥੇ ਭਈਆ ਰੱਖਿਆ ਤੇ ਉਹਨੂੰ ਕੋਈ ਗੱਲ ਨਹੀਂ ਖੁਰਲੀ ਵਾਲਾ ਦੇ ਦਿਓ, ਉਹ ਇਦਾਂ ਨਹੀਂ ਰੱਖਦੇ ਇੱਥੇ। ਠੀਕ ਆ ਨਾ? ਠੀਕ ਹੈ, ਕੰਮ ਤੇ ਕਰਨਾ ਹੀ ਆ, ਪੈਸੇ ਲੈਣਾ। ਤੁਸੀਂ ਘਰ ਘਰ ਬਣਾਉਣ ਲੱਗਿਆ ਮਜ਼ਦੂਰ ਸਾਦੇ ਤੇ ਕੰਮ ਨਹੀਂ ਕਰਦੇ ਉਹ ਨਹੀਂ ਦੇਣਾ, ਉਹ ਕੰਮ ਹੀ ਨਾ ਕਰੂਗਾ। ਤੁਸੀਂ ਅਗਲੇ ਦਿਨ ਉਹਨੂੰ ਰ- ਬੁਲਾਓਗੇ ਕਿ ਯਾਰ ਇਹਨੂੰ ਤੇ ਅਸੀਂ ਹਜ਼ਾਰ ਰੁਪਇਆ ਦਿਹਾੜੀ ਦੇ ਤੇ ਕੰਮ ਤੇ ਇਹਨੇ ਕੋਈ ਕੀਤਾ ਨਹੀਂ।